ਜੈਕਾਰਾ ਮਾਈ ਚੰਦੋ ਮਈਆ ਦਾ, ਬੋਲ ਸਾਚੇ ਦਰਬਾਰ ਕੀ ਜੈ। ਇੱਥੇ ਬੜੀ ਬੜੀ ਦੂਰੋਂ ਨਾਭਾ, ਪਟਿਆਲਾ, ਫਿਰੋਜ਼ਪੁਰ, ਬੜੀ ਬੜੀ ਦੂਰੋਂ ਲੋਕ ਆ ਕੇ ਮਾਈ ਦੇ ਦਰਬਾਰ ਤੇ, ਤੇ ਖੂਹ ਜਿਹੜਾ ਬਣਿਆ, ਖੂਹ ਤੇ ਇਸ਼ਨਾਨ ਕਰਕੇ ਮਾਈ ਦੇ ਦਰਬਾਰ ਤੇ ਮੱਥਾ ਟੇਕਦੇ ਨੇ। ਕਾਰੋਬਾਰ 'ਚ ਨੁਕਸਾਨ ਹੁੰਦਾ ਹੋਵੇ, ਇਹ ਸਾਰੀਆਂ ਬਿਮਾਰੀਆਂ ਜਿੰਨੀਆਂ ਜੋ ਵੀ ਕਸ਼ਟ ਹੈ ਸਰੀਰ 'ਚ ਬੰਦੇ ਦੇ, ਇੱਥੇ ਮਾਈ ਦੀ ਕਿਰਪਾ ਨਾਲ ਮੁਕਤ ਹੋ ਜਾਂਦੇ ਆ।
ਕਦੋਂ ਤੋਂ ਤੁਹਾਨੂੰ ਪਤਾ ਲੱਗਿਆ ਇੱਥੇ ਦਰਬਾਰ ਹੈਗਾ, ਤੁਸੀਂ ਸੇਵਾ ਕਰ?
ਬਚਪਨ ਹੀ ਉਰੇ ਕੱਟਿਆ ਜੀ।
ਦਰਬਾਰ ਜਿਹੜਾ ਇਹ ਇਹ ਜਗ੍ਹਾ ਤਾਂ ਕੱਚੀ ਹੁੰਦੀ ਹੋਣੀ, ਹੁਣ ਪੱਕੀ ਬਣ ਗਈ ਹੈ।
ਕੱਚੀ ਸੀ, ਸਭ ਕਿਰਪਾ ਜੀ। ਇਹ ਸਕੂਲ ਜਿਹੜਾ ਚੱਲ ਰਿਹਾ ਮਾਈ ਚੰਦੋ ਦੇ ਰਹਿਮਤ ਨਾਲ ਚੱਲ ਰਿਹਾ।
ਅੱਜ ਤੁਹਾਨੂੰ ਲੁਧਿਆਣੇ ਵਿੱਚ ਲੈ ਕੇ ਆਏ ਹਾਂ ਐਸੀ ਜਗ੍ਹਾ ਦੇ ਵਿੱਚ ਜਿੱਥੇ ਬਿਮਾਰੀਆਂ ਤੋਂ ਹੁੰਦਾ ਹੈ ਛੁਟਕਾਰਾ। ਮੈਂ ਗੱਲ ਕਰਨ ਜਾ ਰਿਹਾ ਮਾਈ ਚੰਦੋ ਜੀ, ਜਿਹੜੀ ਕਿ ਮਈਆ ਸਰਕਾਰ ਦੀ ਵੱਡੀ ਭੈਣ ਹੈ, ਫਿਲੌਰ ਵਾਲੇ ਮਈਆ ਸਰਕਾਰ ਜੀ ਦੀ ਵੱਡੀ ਭੈਣ ਹੈ, ਜਿੱਥੇ ਲੱਖਾਂ ਹੀ ਸ਼ਰਧਾਲੂ ਇਸ ਦ- ਜਗ੍ਹਾ ਦੇ ਉੱਤੇ ਆਉਂਦੇ ਆ ਤੇ ਦੂਰੋਂ ਦੂਰੋਂ ਨਮਸਤਕ ਹੁੰਦੇ ਆ ਤੇ ਉਹਨਾਂ ਨੂੰ ਕਈ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈਗਾ। ਜੋ ਇਸ ਖੂਹ ਦੇ ਵਿੱਚੋਂ ਨਹਾ ਕੇ ਇੱਥੇ ਮੱਥਾ ਟੇਕਦਾ ਹੈ ਤਾਂ ਉਹ ਬਿਮਾਰੀਆਂ ਤੋਂ ਛੁਟਕਾਰਾ ਪਾ ਲੈਂਦਾ ਹੈਗਾ। ਸਾਡੇ ਨਾਲ ਸੇਵਾਦਾਰ ਮੌਜੂਦ ਹੈ ਚਾਵਲਾ ਜੀ। ਕਿੰਨੇ ਸਾਲ ਪੁਰਾਣਾ ਇਹ ਦਰਬਾਰ ਹੈ?
ਇਹ ਚਾਲੀ ਸਾਲ ਪੁਰਾਣਾ ਮਾਈ ਚੰਦੋ ਜੀ ਦਾ ਦਰਬਾਰ ਹੈ। ਇੱਥੇ ਬੜੀ ਬੜੀ ਦੂਰੋਂ ਨਾਭਾ, ਪਟਿਆਲਾ, ਫਿਰੋਜ਼ਪੁਰ, ਬੜੀ ਬੜੀ ਦੂਰੋਂ ਲੋਕ ਆ ਕੇ ਮਾਈ ਦੇ ਦਰਬਾਰ ਤੇ, ਤੇ ਖੂਹ ਜਿਹੜਾ ਬਣਿਆ, ਖੂਹ ਤੇ ਇਸ਼ਨਾਨ ਕਰਕੇ ਮਾਈ ਦੇ ਦਰਬਾਰ ਤੇ ਮੱਥਾ ਟੇਕਦੇ ਨੇ। ਜਿਹੜੀਆਂ ਦੁੱਖ ਤਕਲੀਫਾਂ ਸਾਰੇ ਕਸ਼ਟ ਦੂਰ ਨੇ। ਵੀਰਵਾਰ ਦੇ ਵੀਰਵਾਰ ਇੱਥੇ ਲੂਣ ਚੜ੍ਹਦਾ, ਨਮਕ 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 ਚੜ੍ਹਦਾ, ਲੂਣ ਚੜ੍ਹਦਾ, ਸਰ੍ਹੋਂ ਦਾ ਤੇਲ, ਪ੍ਰਸ਼ਾਦ, ਇਹ ਸਭ ਮਾਈ ਦੀ ਕਿਰਪਾ ਦੇ ਨਾਲ ਬੜੀ ਬੜੀ ਦੂਰੋਂ ਜਿਹੜੀਆਂ ਦੁੱਖ ਤਕਲੀਫਾਂ, ਬੁਖਾਰ ਹੋ ਗਿਆ, ਓਪਰੀ ਕਸਰ ਹੋ ਗਈ, ਕਾਰੋਬਾਰ 'ਚ ਨੁਕਸਾਨ ਹੁੰਦਾ ਹੋਵੇ, ਇਹ ਸਾਰੀਆਂ ਬਿਮਾਰੀਆਂ ਜਿੰਨੀਆਂ ਜੋ ਵੀ ਕਸ਼ਟ ਹੈ ਸਰੀਰ 'ਚ ਬੰਦੇ ਦੇ, ਇੱਥੇ ਮਾਈ ਦੀ ਕਿਰਪਾ ਨਾਲ ਮੁਕਤ ਹੋ ਜਾਂਦੇ ਆ।
ਬਿਮਾਰੀਆਂ ਦੂਰ ਹੋ ਕਦੋਂ ਤੋਂ ਤੁਹਾਨੂੰ ਪਤਾ ਲੱਗਿਆ ਇੱਥੇ ਦਰਬਾਰ ਹੈਗਾ, ਤੁਸੀਂ ਸੇਵਾ ਕਰ?
ਬਚਪਨ ਹੀ ਉਰੇ ਕੱਟਿਆ ਜੀ, ਸਕੂਲ 'ਚ ਹੀ ਕੱਟਿਆ। ਇੱਥੇ ਬਾਬਾ ਸਾਹਿਬ ਆਏ ਹੋਏ ਨੇ, ਕਾਂਸ਼ੀ ਰਾਮ ਜੀ ਇਸ ਸਕੂਲ 'ਚ ਆਏ ਹੋਏ ਨੇ।
ਅੱਛਾ ਜੀ, ਇਹ ਸਕੂਲ ਹੈ?
ਹਾਂਜੀ, ਇਹ ਡਾਕਟਰ ਏਵੀਐਮ ਸਕੂਲ ਹੈ ਜੀ। ਡਾਕਟਰ ਏਵੀਐਮ ਸਕੂਲ ਦੇ ਵਿੱਚ ਮਾਈ ਚੰਦੋ ਦਾ ਦਰਬਾਰ ਹੈ।
ਪੈਂਦਾ ਇਹ ਐਡਰੈਸ ਕਿੱਥੇ ਦਾ?
ਇਹ ਡਾਕਟਰ ਇਹ ਅੰਬੇਦਕਰ ਸਕੂਲ, ਈਸਾ ਨਗਰੀ ਪੁਲੀ, ਲੁਧਿਆਣਾ।
ਈਸਾ ਨਗਰ ਪੁਲੀ ਦੇ ਨਜ਼ਦੀਕ ਪੈਂਦੀ ਹੈ ਦਰਬਾਰ।
ਹਾਂਜੀ ਹਾਂਜੀ ਇਹ ਮਾਈ ਚੰਦੋ ਦਾ ਦਰਬਾਰ ਹੈ।
ਕਿੱਥੋਂ ਕਿੱਥੋਂ ਦੇ ਲੋਕ ਆਉਂਦੇ ਆ?
ਨਾਭਾ, ਪਟਿਆਲਾ, ਫਿਰੋਜ਼ਪੁਰ,
ਦੇਸ਼ਾਂ ਵਿਦੇਸ਼ਾਂ ਤੋਂ।
ਦੇਸ਼ਾਂ ਵਿਦੇਸ਼ਾਂ ਤੋਂ ਲੋਕ ਦੂਰੋਂ ਦੂਰੋਂ ਆ ਕੇ ਆਪਣੀ ਜਿੱਦਾਂ ਜਿੱਦਾਂ ਪਤਾ ਲੱਗਦਾ ਉੱਦਾਂ ਉੱਦਾਂ ਸੰਗਤ ਆ ਕੇ ਆਪਣੇ ਕਸ਼ਟ ਦੂ- ਦੂਰ ਕਰਦੀ ਹੈ।
ਤੁਸੀਂ ਛੋਟੇ ਹੁੰਦੇ ਤੋਂ ਸੇਵਾ ਕਰ ਰਹੇ ਹੋ?
ਬਿਲਕੁਲ ਜੀ, ਬਿਲਕੁਲ।
ਕਿੱਦਾਂ ਦੀ ਪ੍ਰੇਰਨਾ ਮਿਲ ਰਹੀ ਹੈ?
ਸਾਨੂੰ ਸਾਰੀ ਕਿਰਪਾ ਹੀ ਇਹਨਾਂ ਦੀ ਹੈ ਜੀ, ਆਸ਼ੀਰਵਾਦ ਹੀ ਇਹਨਾਂ ਦਾ ਮਾਈ ਦੇ ਦਰਬਾਰ ਦਾ, ਉਹਦੇ ਹੀ ਸਹਾਰੇ ਅਸੀਂ ਤੁਰੇ ਫਿਰਦੇ ਹਾਂ ਜੀ। ਸਭ ਰਹਿਮਤ ਆ ਉਹਦੀ।
ਪਹਿਲੇ ਤਾਂ ਦਰਬਾਰ ਜਿਹੜਾ ਇਹ ਇਹ ਜਗ੍ਹਾ ਤਾਂ ਕੱਚੀ ਹੁੰਦੀ ਹੋਣੀ, ਹੁਣ ਪੱਕੀ ਬਣ ਗਈ ਹੈ।
ਕੱਚੀ ਸੀ, ਸਭ ਕਿਰਪਾ ਜੀ। ਇਹ ਸਕੂਲ ਜਿਹੜਾ ਚੱਲ ਰਿਹਾ ਮਾਈ ਚੰਦੋ ਦੇ ਰਹਿਮਤ ਨਾਲ ਚੱਲ ਰਿਹਾ।
ਅੱਛਾ, ਕਿੰਨੇ ਬੱਚੇ ਸਕੂਲ ਚ ਪੜ੍ਹਦੇ?
ਇਸ ਟਾਈਮ ਇਸ ਸਕੂਲ ਦੇ ਵਿੱਚ ਬੱਚੇ ਪੱਚੀ ਸੌ ਰੁਪਏ, ਪੱਚੀ ਸੌ ਬੱਚਾ ਹੋਊਗਾ। ਸਭ ਉਹਦੀ ਕਿਰਪਾ ਨਾਲ ਐਤਕੀ ਤਾਂ ਕਲਾਸਾਂ ਵੀ ਵੱਧ ਗਈਆਂ ਨੇ। ਸਭ ਰਹਿਮਤ ਹੈ ਮਾਈ ਦੀ ਆ, ਕਿਰਪਾ ਮਾਈ ਦੀ ਆ।
ਹੋਰ ਕਿਹੜੇ ਉਪਰਾਲੇ ਹੁੰਦੇ ਆ ਇੱਥੇ ਸੰਸਥਾ ਵੱਲੋਂ?
ਹੋਰ ਸੰਸਥਾ ਵੱਲੋਂ ਬਾਬਾ ਸਾਹਿਬ ਦੇ ਨਾਮ ਤੇ ਸਕੂਲ ਹੈ, ਐਸਸੀ ਬੱਚੇ ਨੇ ਜਿਹੜੇ, ਉਹ ਫ੍ਰੀ ਪੜ੍ਹਾਏ ਜਾਂਦੇ ਨੇ ਅੰਦਰ ਸਕੂਲ ਦੇ ਵਿੱਚ। ਹੋਰ ਵੀ ਗਰੀਬ ਗਰੀਬ ਜਿਹੜੇ ਬੱਚੇ ਨੇ, ਉਹਨਾਂ ਦੀ ਮਦਦ ਵੀ ਕੀਤੀ ਜਾਂਦੀ ਹੈ, ਹੈਲਪ ਕੀਤੀ ਜਾਂਦੀ ਹੈ। ਸਾਡੇ ਜਿਹੜੇ ਸਕੂਲ ਦੇ ਡਾਇਰੈਕਟਰ ਸਾਹਿਬ ਨੇ ਰਜੀਤ ਕੁਮਾਰ ਲਵਲੀ, ਚਲੋ ਮਨੋ ਉਹਨਾਂ ਦੀ ਮਤਲਬ ਕਿ ਜੋ ਵੀ ਫੀਸ ਹੈ, ਲੈਣਾ ਦੇਣਾ ਜੋ ਵੀ ਹੈਗਾ ਹੈ, ਬਿਲਕੁਲ ਮਾਫ ਕਰਦੇ ਨੇ।
ਕਈ ਜਾਣਿਆਂ ਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਇਸ ਜਗ੍ਹਾ ਤੇ, ਕਈ ਪੁੱਛਦੇ ਆਉਂਦੇ ਹੋਗੇ, ਤਾਂ ਐਡਰੈਸ ਦੁਬਾਰਾ ਤੋਂ ਦੱਸ ਦਿਓ।
ਡਰੈਸ ਆਪਣਾ ਈਸਾ ਨਗਰੀ ਪੁਲੀ, ਮਾਈ ਚੰਦੋ ਮਈਆ ਦਾ ਦਰਬਾਰ। ਬਹੁਤ ਦੂਰੋਂ ਦੂਰੋਂ ਲੋਕ ਆ ਕੇ, ਨਾਭਾ, ਪਟਿਆਲਾ, ਫਿਰੋਜ਼ਪੁਰ। ਪੂਰੀ ਰਹਿਮਤ ਹੈ ਮਾਈ ਦਰਬਾਰ ਦਾ। ਜੈਕਾਰਾ ਮਾਈ ਚੰਦੋ ਮਈਆ ਦਾ, ਬੋਲ ਸਾਚੇ ਦਰਬਾਰ ਕੀ ਜੈ।
ਮਾਈ ਚੰਦੋ ਕਿਉਂ ਕਿਹਾ ਜਾਂਦਾ ਹੈ?
ਇਹ ਫਿਲੌਰ ਵਾਲੀ ਮਈਆ ਦੀ ਭੈਣ ਆ ਵੱਡੀ।
ਵੱਡੀ ਭੈਣ।
ਹਾਂ, ਇਹਨਾਂ ਦਾ।
ਦੇਖ ਸਕਦੇ ਹੋ, ਸਾਡੇ ਨਾਲ ਸੇਵਾਦਾਰ ਮੌਜੂਦ ਸੀ। ਫਿਲੌਰ ਮਈਆ ਸਰਕਾਰ ਜੀ ਦੀ ਵੱਡੀ ਭੈਣ ਆ ਮਾਈ ਚੰਦੋ ਜੀ, ਜਿੱਥੇ ਲੱਖਾਂ ਹੀ ਸ਼ਰਧਾਲੂ ਇਸ ਜਗ੍ਹਾ ਦੇ ਉੱਤੇ ਆਉਂਦੇ ਆ ਤਾਂ ਨਮਸਤਕ ਹੋ ਕੇ ਆਪਣੇ ਦੁੱਖ ਤਕਲੀਫਾਂ ਤੋਂ ਛੁਟਕਾਰਾ ਪਾਉਂਦੇ ਆ। ਇਸ ਖੂਹ ਦੇ ਵਿੱਚ ਜਦੋਂ ਇਸ਼ਨਾਨ ਕਰਦੇ ਆ, ਉਸ ਤੋਂ ਬਾਅਦ ਇਸ ਦਰਬਾਰ ਦੇ ਉੱਤੇ ਆਉਂਦੇ ਆ। ਭੀਮ ਰਾਓ ਅੰਬੇਦਕਰ ਜੀ ਵੀ, ਉਹ ਵੀ ਇਸ ਦਰਬਾਰ ਦੇ ਉੱਤੇ, ਅ, ਕਾਂਸ਼ੀ ਰਾਮ ਜੀ ਵੀ, ਉਹ ਵੀ ਇਸ ਦਰਬਾਰ ਦੇ ਉੱਤੇ ਆਏ ਹੋਏ ਆ। ਜੋ ਇਹ ਸਕੂਲ ਮਾਈ ਚੰਦੋ ਜੀ ਦਾ ਜਿਹੜਾ ਇਹ ਦਰਬਾਰ ਹੈਗਾ, ਉਹਦੀ ਕਿਰਪਾ ਦੇ ਨਾਲ ਇੱਥੇ ਸਕੂਲ ਵੀ ਚੱਲ ਰਿਹਾ ਹੈਗਾ। ਜੋ ਇਹਨਾਂ ਦੇ ਆਸ਼ੀਰਵਾਦ, ਜੋ ਸੇਵਾਦਾਰਾਂ ਨੇ ਕਿਹਾ, ਬੜੇ ਲੰਬੇ ਸਮੇਂ ਤੋਂ ਇੱਥੇ ਚ- ਸੇਵਾ ਕਰ ਰਹੇ, ਚਾਲੀ ਸਾਲ ਤੋਂ ਉੱਪਰ ਹੋ ਚੁੱਕਿਆ, ਬਚਪਨ ਸਾਰਾ ਇੱਥੇ ਸੇਵਾ 'ਚ ਬਤੀਤ ਕਰ ਰਿਹਾ। ਤਾਂ ਆਪਾਂ ਵੀ ਗੁਜ਼ਾਰਿਸ਼ ਕਰ ਰਹੇ ਹਾਂ, ਅਗਰ ਕਿਸੇ ਨੂੰ ਕੋਈ ਦੁੱਖ ਤਕਲੀਫ ਹੈਗੀ ਆ, ਉਹ ਇਸ ਦਰਬਾਰ ਤੇ ਉੱਤੇ ਆਵੇ ਤੇ ਆਪਣੇ ਪਰਿਵਾਰ ਲਈ ਅ, ਸੁੱਖ ਸ਼ਾਂਤੀ ਮੰਗ ਕੇ ਜਾਵੇ।